ਪਾਪ ਕਰਮ ਕੀਤਾ ਗੰਗੂ ਨੇ, ਤੇ ਅਸੀਂ ਸਾਰੇ ਬ੍ਰਾਹਮਣਾਂ ਨੂੰ ਭੰਡ ਦਿੱਤਾ। ਪਰ ਕਦੇ ਸਾਡੇ ਅੱਖਾਂ ਦੇ ਸਾਹਮਣੇ ਭਾਈ ਮਨੀ ਸਿੰਘ ਦਾ ਨਕਸ਼ਾ ਸਾਡੇ ਸਾਹਮਣੇ ਨਹੀਂ ਆਇਆ। ਜਿਹਨੇ ਬੰਦ ਬੰਦ ਕਟਵਾਇਆ, ਕੌਣ ਸੀ? ਬ੍ਰਾਹਮਣ। ਜਿਹਨੇ ਬੰਦ ਬੰਦ ਕਟਵਾਇਆ, ਕੌਣ ਸੀ? ਬ੍ਰਾਹਮਣ। ਅਸੀਂ ਸਾਰੇ ਬ੍ਰਾਹਮਣਾਂ ਨੂੰ, ਗੰਗੂ ਦਾ ਕਰਕੇ ਸਾਰੇ ਬ੍ਰਾਹਮਣਾਂ ਨੂੰ ਭੰਡ ਦਿੱਤਾ। ਧੰਦਾ ਏ ਸੁਨਿਆਰ ਦਾ, ਉਹਨੇ ਦੇਣ ਲੱਗਿਆਂ ਵੀ ਖਾਣਾ ਤੇ ਲੈਣ ਲੱਗਿਆਂ ਵੀ ਖਾਣਾ। ਗੁਰੂ ਸਾਹਿਬ ਨਾਲ ਵੀ ਉਹਨੇ ਵੀ ਹੇਰਾਫੇਰੀ ਕਰ ਦਿੱਤੀ। ਗੰਗੂ ਨੇ ਵੀ ਹੇਰਾਫੇਰੀ ਗੁਰੂ ਸਾਹਿਬ ਨਾਲ ਕੀਤੀ। ਤੇ ਸੁਨਿਆਰੇ ਨੇ ਵੀ ਗੁਰੂ ਸਾਹਿਬ ਨਾਲ ਹੇਰਾਫੇਰੀ ਕੀਤੀ, ਬਦਨਾਮ ਹੋ ਗਏ ਸਾਰੇ ਸੁਨਿਆਰ, ਬਦਨਾਮ ਨਹੀਂ ਪਿਆਰਿਓ। ਉਹੀ ਸਾਲਸ ਰਾਏ ਪੀੜ੍ਹੀ ਚੱਲਦੀ ਚੱਲਦੀ ਅੱਗੇ ਚੱਲੀ। ਧੰਨ ਗੁਰੂ ਨਾਨਕ, ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਪ੍ਰਚਾਰਕ ਦੌਰੇ ਤੇ ਜਾਂਦਿਆਂ ਜਾਂਦਿਆਂ ਜਾ ਕੇ ਸਾਲਸ ਰਾਏ ਦੇ ਘਰ ਪਹੁੰਚੇ, ਪਰਿਵਾਰ ਦੇ ਕੋਲ। ਬਹੁਤ ਵੱਡੀ ਹਵੇਲੀ ਸੀ, ਬਹੁਤ ਅਮੀਰ ਸੀ, ਬਹੁਤ ਵੱਡਾ ਜਵਾਹਰਾਤਾਂ ਦਾ ਕੰਮ ਕਰਦਾ ਸੀਗਾ। ਹੀਰੇ ਜਵਾਹਰਾਤਾਂ ਦਾ ਕੰਮ ਕਰਦਾ ਸੀ, ਕੋਈ ਗਰੀਬ ਥੋੜ੍ਹਾ ਸੀ ਉਹ। ਬਹੁਤ ਵੱਡੀ ਹਵੇਲੀ ਸੀ। ਉਹਨੇ ਹੱਥ ਜੋੜ ਕੇ ਦਿੱਤੀ ਉਹ ਹਵੇਲੀ ਵੀ ਪਾਤਸ਼ਾਹ ਜੀ, ਇੱਥੇ ਟਿਕੋ, ਹੋਰ ਵੀ ਤੇ ਜਗ੍ਹਾ ਪਟਨਾ ਸਾਹਿਬ ਵਿੱਚ ਹੋਊਗੀ ਨਾ, ਕਿਤੇ ਉਹ ਹੋਰ ਥਾਂ ਤੇ ਨਹੀਂ ਮੁੱਕੀ ਕੋਈ। ਉਹ ਘੁੰਮ ਘੁਮਾ ਕੇ ਜਿਹੜਾ ਵਾਅਦਾ ਕੀਤਾ ਸੀ ਧੰਨ ਗੁਰੂ ਨਾਨਕ ਸਾਹਿਬ ਨੇ, ਉਹ ਵਾਅਦਾ ਹੀ ਨੌਵੇਂ ਪਾਤਸ਼ਾਹ ਜੀ ਉੱਥੇ ਪਹੁੰਚੇ ਪਟਨਾ ਸਾਹਿਬ, ਉਸੇ ਸਾਲਸ ਰਾਏ ਦੀ ਹਵੇਲੀ ਵਿੱਚ। ਉੱਥੇ ਹਵੇਲੀ 'ਚ ਜਗ੍ਹਾ ਦਿੱਤੀ। ਉੱਥੇ ਧੰਨ ਗੁਰੂ ਨਾਨਕ ਸਾਹਿਬ ਜੀ 10ਵੇਂ ਜਾਮੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਦੇ ਰੂਪ ਵਿੱਚ ਪਹੁੰਚੇ। ਜਿਹੜਾ ਵਾਅਦਾ ਕੀਤਾ ਸੀ ਨਾ, ਕਿਸੇ ਟਾਈਮ ਸਾਲਸ ਰਾਏ ਨਾਲ, ਉਹ ਵਾਅਦਾ ਪੂਰਾ ਕਰਨ ਲੱਗੇ, ਉਹਨੂੰ ਉੱਥੇ ਜਨਮ ਲਿਆ। ਫਿਰ ਉਹ ਤਾਂ ਕੁਝ ਦਿਨ ਕਹਿੰਦਾ ਸੀ, ਪਾਤਸ਼ਾਹ ਮੇਰੇ ਕੁਝ ਦਿਨ ਮੇਰੇ ਘਰ ਵਿੱਚ ਰਹੋ। ਪਾਤਸ਼ਾਹ ਨੇ ਕਿਹਾ, ਨਹੀਂ, ਕੁਝ ਦਿਨ ਨਹੀਂ, ਕਈ ਸਾਲ ਰਵਾਂਗੇ। ਫਿਰ 5 ਸਾਲ ਰਹੇ, 5 ਸਾਲ ਧੰਨ ਗੁਰੂ ਨਾਨਕ ਸਾਹਿਬ ਜੀ 10ਵੇਂ ਜਾਮੇ ਵਿੱਚ, ਧੰਨ ਗੁਰੂ ਗੋਬਿੰਦ ਸਿੰਘ ਦੇ ਰੂਪ ਵਿੱਚ, 10ਵੀਂ ਜੋਤ। ਅਸੀਂ ਇੱਕ ਬੰਦੇ ਦੇ ਆਖੇ ਲੱਗ ਕੇ ਜਾਂ ਮਗਰ ਲੱਗ ਕੇ ਸਾਰੀ ਕੌਮ ਨੂੰ ਨਾ ਭੰਡਿਆ ਕਰੀਏ। ਸਾਰੀ ਕੌਮ ਨਹੀਂ ਮਾੜੀ ਹੁੰਦੀ, ਕੋਈ ਇੱਕ ਅੱਧਾ ਬੰਦਾ ਮਾੜਾ ਹੋ ਸਕਦਾ ਹੈ, ਕੋਈ ਇੱਕ ਅੱਧਾ ਬੰਦਾ ਮਾੜਾ ਹੋ ਸਕਦਾ, ਸਾਰੀ ਕੌਮ ਮਾੜੀ ਨਹੀਂ ਹੋ ਸਕਦੀ। ਇਹ ਸਾਡੀ ਮਹਾਨ ਗਲਤੀ ਹੈ ਕਿ ਜਿਹੜਾ ਅਸੀਂ ਕੌਮ ਨੂੰ ਭੰਡਣਾ ਸ਼ੁਰੂ ਕਰ ਦਿੰਦੇ ਹਾਂ। ਹੁਣ ਪਾਤਸ਼ਾਹ ਨੇ ਆਪਣਾ ਵਾਅਦਾ ਪੂਰਾ ਕੀਤਾ। 5 ਸਾਲ ਪਟਨਾ ਸਾਹਿਬ ਦੀ ਧਰਤੀ ਤੇ ਸਾਲਸ ਰਾਜ ਦੇ ਪਰਿਵਾਰ ਦੇ ਘਰੇ ਰਹੇ ਪਾਤਸ਼ਾਹ ਜੀ ਮਹਾਰਾਜ। ਕਿਉਂ? ਗੁਰੂ ਦਾ ਕੰਮ ਹੀ ਆ ਪਿਆਰੋ, ਸਾਨੂੰ ਵੀ ਉਹ ਗੁਰੂ ਇਹ ਸਿਖਾਉਂਦਾ ਵੀ ਕਥਨੀ ਤੇ ਕਰਨੀ ਦੇ ਇੱਕ ਹੋਣਾ, ਜੋ ਮੂੰਹ ਚੋਂ ਕਹਿ ਤਾ ਉਹਨੂੰ ਪੂਰਾ ਕਰਨਾ, ਤੇ ਜਿਹੜਾ ਨਹੀਂ ਕਰਦਾ, ਬਚਨ ਕਰੇ ਜੋ ਖਿਸਕ ਜਾਏ ਸੋ ਨਰ ਕੱਚਾ। ਉਹ ਕੱਚਿਆਂ ਵਿੱਚ ਸ਼ਾਮਲ ਹੋ ਜਾਂਦਾ, ਪੱਕਿਆਂ ਵਿੱਚ ਨਹੀਂ ਸ਼ਾਮਲ ਹੁੰਦਾ। ਜਿਹੜਾ ਕਿਸੇ ਨਾਲ ਵਾਅਦਾ ਕਰ ਲਿਆ, ਉਸ ਵਾਅਦੇ ਨੂੰ ਪੂਰਾ ਕਰਨਾ, ਇਹ ਇਨਸਾਨ ਦਾ ਫਰਜ਼ ਹੈ, ਪਹਿਲਾ ਫਰਜ਼। ਕਥਨੀ ਤੇ ਕਰਨੀ ਦੇ ਸੱਚੇ ਹੋਣਾ, ਭਾਵ ਜੋ ਮੂੰਹ ਚੋਂ ਕਹਿ ਦਿੱਤਾ ਉਹਨੂੰ ਪੂਰਾ ਕਰਨਾ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਮਹਾਰਾਜ ਨੇ ਪਹਿਲੀ ਜੋਤ ਦੇ ਵਿੱਚ ਵਾਅਦਾ ਕੀਤਾ ਸਾਲਸ ਰਾਏ ਨਾਲ, ਤਾਂ ਉਹ ਕਰਕੇ ਵੀ ਦਿਖਾਇਆ, ਉਹ ਕਰਕੇ ਵੀ ਦਿਖਾਇਆ। ਤੇ ਪਿਆਰਿਓ, ਹੁਣ ਥੋੜ੍ਹਾ ਜਿਹਾ ਆਪਾਂ ਪਿੱਛੇ ਚੱਲੀਏ, ਥੋੜ੍ਹਾ ਜਿਹਾ ਪਿੱਛੇ ਚੱਲੀਏ। ਜਿਹੜਾ ਸਾਲਸ ਰਾਏ ਤੇ ਅਧਰਕੇ ਦੇ ਨਾਲ ਕੰਮ ਕੀਤਾ ਸੀ, ਗੁਰੂ ਚੇਲੇ ਵਾਲਾ, ਮਾਲਕ ਤੇ ਸੇਵਕ ਵਾਲਾ, ਹੁਣ ਉਹ ਕਰਨਾ ਹੈ ਪਾਤਸ਼ਾਹ ਨੇ। ਤੇ ਜਿਹੜਾ ਜੋਗੀਆਂ ਨਾਲ ਵਾਅਦਾ ਕੀਤਾ ਸੀ, ਨਾਥਾਂ ਨਾਲ ਵਾਅਦਾ ਕੀਤਾ ਸੀ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਸੀ। ਜਦੋਂ ਉਹਨਾਂ ਨੇ ਪੁੱਛਿਆ, ਤੇਰਾ ਗੁਰੂ ਕਿਹੜਾ ਹੈ? ਧੰਨ ਗੁਰੂ ਨਾਨਕ ਸਾਹਿਬ ਨੂੰ ਕਿ ਤੂੰ ਇੰਨਾ ਉਚਾਈ ਤੇ ਆ ਗਿਆ, ਅਸੀਂ ਤੇ ਜੋਗੀ ਉੱਡ ਕੇ ਆ ਜਾਂਦੇ ਹਾਂ, ਤੂੰ ਕਿਵੇਂ ਆਇਆ? ਤੂੰ ਤਾਂ ਗ੍ਰਹਿਸਤੀ ਆ, ਗ੍ਰਹਿਸਤੀ ਤੇ ਇੱਥੇ ਆ ਹੀ ਨਹੀਂ ਸਕਦਾ ਇੰਨੇ ਉੱਚੇ ਪਹਾੜਾਂ ਦੇ ਉੱਤੇ, ਕਿਵੇਂ ਆ ਗਿਆ? ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਮੇਰਾ ਗੁਰੂ ਲੈ ਕੇ ਆਇਆ, ਹੋਰ ਮੈਂ ਕਿੱਦਾਂ ਆਉਣਾ? ਪੁੱਛਿਆ, ਤੇਰਾ ਗੁਰੂ ਕੌਣ ਆ? ਪੁੱਛਿਆ, ਤੇਰਾ ਗੁਰੂ ਕੌਣ ਆ? ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮੇਰਾ ਸ਼ਬਦ ਗੁਰੂ ਆ। ਦੇਖੋ, ਸੰਸਾਰ ਵਿੱਚ ਅਸੀਂ ਗੁਰੂ ਚੇਲੇ ਵਾਲਾ ਨਾਤਾ ਚਿਰਾਂ ਤੋਂ, ਯੁੱਗਾਂ ਤੋਂ ਪੂਰਾ ਕਰਦੇ ਆ ਰਹੇ ਹਾਂ। ਤੇ ਇਹ ਵੀ ਗੱਲ ਸੱਚ ਹੈ ਕਿ ਗੁਰੂ ਤੋਂ ਬਗੈਰ ਮੁਕਤੀ ਪ੍ਰਾਪਤ ਨਹੀਂ ਹੁੰਦੀ, ਇਹ 'ਚ ਵੀ ਕੋਈ ਸ਼ੱਕ ਨਹੀਂ। ਗੁਰੂ ਤੋਂ ਬਗੈਰ ਮੁਕਤੀ ਪ੍ਰਾਪਤ ਨਹੀਂ ਹੁੰਦੀ। ਜਨਮ ਮਰਨ ਤੋਂ ਨਹੀਂ ਬਚ ਸਕਦਾ ਕਦੇ ਵੀ ਬੰਦਾ, ਜਮਾਂ ਦੀ ਮਾਰ ਤੋਂ ਵੀ ਨਹੀਂ ਬਚ ਸਕਦਾ ਕਦੇ ਵੀ। ਤੇ ਗੁਰੂ ਜਿਹੜਾ ਹੈ, ਉਹਦਾ ਸਰੀਰ ਵੀ ਨਾਸਵਾਨ ਹੈ ਤੇ ਚੇਲੇ ਸਿੱਖ ਦਾ ਸਰੀਰ ਵੀ ਨਾਸਵਾਨ ਹੈ। ਜੇ ਦੋਨਾਂ ਨੇ ਨਾਸ ਹੋ ਜਾਣਾ, ਰਹਿਣਾ ਕਿਸੇ ਨਹੀਂ, ਤੇ ਫਿਰ ਗੁਰੂ ਕਾਹਦਾ ਹੋਇਆ? ਗੁਰੂ ਨਹੀਂ ਹੋਇਆ ਫਿਰ ਉਹ, ਨਾ ਹੀ ਚੇਲਾ, ਨਾ ਹੀ ਗੁਰੂ ਤੇ ਨਾ ਹੀ ਚੇਲਾ। ਪਾਤਸ਼ਾਹ ਕਹਿੰਦੇ ਗੁਰੂ ਨਹੀਂ, ਤਨ ਨੂੰ ਨਹੀਂ, ਤਨ ਨੂੰ ਗੁਰੂ ਨਹੀਂ। ਤਨ ਤੇ ਇੱਕ ਸਾਧਨ ਆ। ਕਾਹਦੇ ਵਾਸਤੇ? ਤਨ ਤੋਂ ਬਗੈਰ ਸ਼ਬਦ ਨਿਕਲ ਨਹੀਂ ਸਕਦਾ ਬਾਹਰ। ਤਨ ਤੋਂ ਬਗੈਰ ਸ਼ਬਦ ਜਿਹੜਾ ਉਹ ਬਾਹਰ ਨਿਕਲ ਨਹੀਂ ਸਕਦਾ। ਜਿਹੜਾ ਸ਼ਬਦ ਹੈ ਨਾ, ਉਹੀ ਗੁਰੂ ਹੈ। ਉਹ ਨਾ ਮਰੇ, ਨਾ ਆਵੇ, ਨਾ ਜਾਵੇ, ਉਹ ਹਰ ਟਾਈਮ ਮੌਜੂਦ ਹੈ ਸੰਸਾਰ ਤੇ, ਯੁੱਗਾਂ ਤੋਂ ਲੈ ਕੇ ਅੱਜ ਤੱਕ ਮੌਜੂਦ ਹੈ, ਆਉਣ ਵਾਲੇ ਸਮੇਂ ਤੱਕ ਵੀ ਮੌਜੂਦ ਰਹਿਣਾ ਉਹਨੇ। ਸ਼ਬਦ ਦਾ ਕਦੇ ਨਾਸ ਨਹੀਂ ਹੋਣਾ। ਪਾਤਸ਼ਾਹ ਕਹਿੰਦੇ ਉਹਦੇ ਨਾਲ ਪਿਆਰ ਪਾਓ ਜਿਹਨੇ ਸਦਾ ਨਿਭਣਾ ਹੈ, ਤੇ ਸ਼ਬਦ ਨੇ ਸਦਾ ਨਿਭਣਾ ਪਿਆਰਿਓ, ਤਨ ਨੇ ਸਦਾ ਨਹੀਂ ਨਿਭਣਾ। ਅੱਜ ਧੰਨ ਗੁਰੂ ਨਾਨਕ ਸਾਹਿਬ ਜੀ ਉਸੇ ਗੱਲ ਨੂੰ ਪੱਕਿਆਂ ਕਰਨ ਲੱਗੇ, ਮੋਹਰ ਲਾਉਣ ਲੱਗੇ ਅੱਜ 10ਵੇਂ ਜਾਮੇ ਵਿੱਚ।
ਸ਼ਬਦ ਗੁਰੂ ਵਾਲੀ। ਧੰਨ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣਾ ਜੀਵਨ ਬਤੀਤ ਕਰਦਿਆਂ ਕਰਦਿਆਂ, ਦੁਨੀਆ ਨੂੰ ਤਾਰਦਿਆਂ ਤਾਰਦਿਆਂ ਕਿੱਥੇ ਪਹੁੰਚੇ ਅੱਜ? ਹਜ਼ੂਰ ਸਾਹਿਬ। ਤੇ ਅੱਜ ਹੁਣ ਗੁਰੂ ਸ਼ਬਦ ਗੁਰੂ ਬਣਨਾ ਹੈ, ਅੱਜ ਸ਼ਬਦ ਗੁਰੂ ਬਣਨਾ ਹੈ। ਜਿਹੜਾ ਸਾਲਸ ਰਾਏ ਨੇ ਆਪਣੇ ਸੇਵਕ ਨਾਲ ਕੀਤਾ ਨਾ, ਉਹ ਅੱਜ ਕਰਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਇਹ ਜਿਹੜੀ ਦੇਹ ਆ, ਇਹ ਨਾਸ ਹੋਣ ਵਾਲੀ ਹੈ। ਤੇ ਹੁਣ ਅਸੀਂ ਇਹ ਗੱਲ ਕਵਾਂਗੇ ਵੀ ਗੁਰੂਆਂ ਦੀ ਦੇਹ ਵੀ ਤੇ ਨਾਸ ਹੁੰਦੀ ਰਹੀ।